G K question on ਪਲਾਸੀ ਦੀ ਲੜਾਈ। ਪ੍ਰਸ਼ਨ ਪਹਿਲਾ, ਪਲਾਸੀ ਦੀ ਲੜਾਈ ਕਿਹੜੀ ਤਾਰੀਖ ਨੂੰ ਹੋਈ ਸੀ? ਤੇਈ ਜੂਨ ਉੱਨੀ ਸੌ ਸਤਵੰਜਾ। ਪ੍ਰਸ਼ਨ ਦੂਜਾ, ਪਲਾਸੀ ਦੀ ਲੜਾਈ ਕਿੱਥੇ ਹੋਈ ਸੀ? ਪਲਾਸੀ, ਬੰਗਾਲ। ਪ੍ਰਸ਼ਨ ਤੀਜਾ, ਪਲਾਸੀ ਦੀ ਲੜਾਈ ਕਿਹੜੀ ਦੋ ਮੁੱਖ ਤਾਕਤਾਂ ਵਿਚਕਾਰ ਹੋਈ ਸੀ? ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਅਤੇ ਸਿਰਾਜ ਉਦ ਦੌਲਾ ਦੀ ਫੌਜ। ਪ੍ਰਸ਼ਨ ਚੌਥਾ, ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦੀ ਫੌਜ ਦੀ ਅਗਵਾਈ ਕਿਹੜਾ ਅੰਗਰੇਜ਼ ਕਮਾਂਡਰ ਕਰ ਰਿਹਾ ਸੀ? Lord Clive. ਪ੍ਰਸ਼ਨ ਪੰਜਵਾਂ, ਸਿਰਾਜ ਉਦ ਦੌਲਾ ਕੌਣ ਸੀ? ਬੰਗਾਲ ਦਾ ਨਵਾਬ। ਪ੍ਰਸ਼ਨ ਛੇਵਾਂ, ਲੜਾਈ ਵਿੱਚ ਸਿਰਾਜ ਉਦ ਦੌਲਾ ਦੀ ਹਾਰ ਦਾ ਮੁੱਖ ਕਾਰਨ ਕੀ ਸੀ? ਮੀਰ ਜਾਫਰ ਅਤੇ ਸੈਨਾਪਤੀਆਂ ਦਾ ਧੋਖਾ। ਪ੍ਰਸ਼ਨ ਸੱਤਵਾਂ, ਪਲਾਸੀ ਦੀ ਲੜਾਈ ਦਾ ਨਤੀਜਾ ਕੀ ਸੀ? ਬ੍ਰਿਟਿਸ਼ ਦੀ ਜਿੱਤ। ਪ੍ਰਸ਼ਨ ਅੱਠਵਾਂ, ਸਿਰਾਜ ਉਦ ਦੌਲਾ ਨਾਲ ਧੋਖਾ ਕਿਸ ਨੇ ਕੀਤਾ? ਮੀਰ ਜਾਫਰ। ਪ੍ਰਸ਼ਨ ਨੌਵਾਂ, ਪਲਾਸੀ ਦੀ ਲੜਾਈ ਵਿੱਚ ਬੰਗਾਲ ਦੇ ਨਵਾਬ ਸਿਰਾਜ ਉਦ ਦੌਲਾ ਦਾ ਮੁੱਖ ਕਮਾਂਡਰ ਕੌਣ ਸੀ?
ਉਪਰੋਕਤ ਸਾਰੇ। ਪ੍ਰਸ਼ਨ ਦਸਵਾਂ, ਪਲਾਸੀ ਦੀ ਲੜਾਈ ਵਿੱਚ ਸਿਰਾਜ ਉਦ ਦੌਲਾ ਦੀ ਹਾਰ ਦਾ ਮੁੱਖ ਕਾਰਨ ਕੀ ਸੀ? ਮੀਰ ਜਾਫਰ ਅਤੇ ਹੋਰ ਕਮਾਂਡਰਾਂ ਦਾ ਧੋਖਾ। ਪ੍ਰਸ਼ਨ ਗਿਆਰ੍ਹਵਾਂ, ਪਲਾਸੀ ਦੀ ਲੜਾਈ ਕਿਸ ਦਰਿਆ ਦੇ ਕੰਢੇ ਹੋਈ ਸੀ? ਹੁਗਲੀ। ਪ੍ਰਸ਼ਨ ਬਾਰ੍ਹਵਾਂ, ਪਲਾਸੀ ਦੀ ਲੜਾਈ ਵਿੱਚ ਸਿਰਾਜ ਉਦ ਦੌਲਾ ਦੀ ਹਾਰ ਦਾ ਮੁੱਖ ਕਾਰਨ ਕੀ ਸੀ? ਗੱਦਾਰੀ।